ਲੋਕ ਸਭਾ ਹਲਕਾ ਫਰੀਦਕੋਟ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਕਰਮਜੀਤ ਅਨਮੋਲ ਅੱਜ ਮੋਗਾ ਦੇ ਸ਼ੇਖਾਂ ਵਾਲਾ ਚੌਂਕ ਵਿੱਚ ਚੋਣ ਜਲਸੇ ਨੂੰ ਸੰਬੋਧਨ ਕਰਨ ਪਹੁੰਚੇ, ਜਿੱਥੇ ਉਹਨਾਂ ਨਾਲ ਮੋਗਾ ਦੇ ਐਮਐਲਏ ਡਾਕਟਰ ਅਮਨਦੀਪ ਕੌਰ ਅਰੋੜਾ ਅਤੇ ਮੋਗਾ ਦੇ ਮੇਅਰ ਮੌਜੂਦ ਸਨ।
ਕਰਮਜੀਤ ਜੀ, ਅੱਜ ਮੋਗਾ ਦੇ ਵਿੱਚ ਚੋਣ ਜਲਸੇ ਨੂੰ ਸੰਬੋਧਨ ਕਰਨ ਆਏ ਸੀਗੇ, ਕਾਫੀ ਪਿਆਰ ਮਿਲਿਆ ਤੇ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਚੰਗਾ ਲੱਗਿਆ ਜੀ, ਬੜਾ ਵਧੀਆ ਲੋਕ ਰਿਸਪੌਂਸ ਦੇ ਰਹੇ ਨੇ ਔਰ ਬਹੁਤ ਹੀ ਵਧੀਆ ਨਿੱਘਾ ਸਵਾਗਤ ਹੋਇਆ। Thank you.
ਅਹ ਮੁੱਦੇ ਕਿਹੜੇ ਰਹਿਣਗੇ ਮੋਗਾ ਦੇ ਲਈ, ਖਾਸ ਕਰਕੇ ਮੋਗਾ ਨੂੰ ਪਛੜਿਆ ਇਲਾਕੇ ਦੇ ਨਾਂ ਨਾਲ ਹਾਲੇ ਤੱਕ ਜਾਣਿਆ ਜਾ ਰਿਹਾ ਸੀਗਾ ਹੁਣ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਪੂਰੀ ਫਰੀਦਕੋਟ ਕਨਸਟੀਚੁਐਂਸੀ ਨੂੰ ਹਰਾ ਭਰਾ ਬਣਾਇਆ ਜਾਊਗਾ। ਬਾਕੀ ਮੋਗਾ ਨੂੰ ਜਿਹੜਾ ਕੋਟਕਪੂਰਾ ਦੇ ਨਾਲ ਜਿਹੜਾ ਰੇਲਵੇ ਟਰੈਕ ਹੈ, ਉਹਦੇ ਨਾਲ ਜੋੜਿਆ ਜਾਊਗਾ। ਬਾਕੀ ਹੋਰ ਵੀ ਕੁਝ ਹੈਗੇ ਜਿਹੜੇ ਉਹ ਟਾਈਮ ਪਾ ਕੇ ਕਰੀ ਜਾਵਾਂਗੇ ਡੇ ਬਾਈ ਡੇ। ਬਹੁਤ ਬਹੁਤ ਧੰਨਵਾਦ, thank you.
Karamjit Anmol, Karamjit Anmol. ਮਾਨਯੋਗ ਡਾਕਟਰ ਅਮਨਦੀਪ ਕੌਰ ਅਰੋੜਾ ਜੀ, ਐਮਐਲਏ ਮੋਗਾ, ਪ੍ਰੇਮ ਚੱਕੀ ਵਾਲਾ ਜੀ, ਪ੍ਰਵੀਨ ਮੱਕੜ ਜੀ, ਰੋਡੇ ਸਾਹਿਬ, ਬਾਕੀ ਜਿੰਨੇ ਵੀ ਦਰਜਾ ਬਦਰਜਾ ਪਹੁੰਚੇ ਹੋਏ ਅਹੁਦੇਦਾਰ ਸਾਹਿਬਾਨ ਤੇ ਹਰਿਆਣਾ ਤੋਂ ਵਿਸ਼ੇਸ਼ ਤੌਰ ਤੇ ਪਹੁੰਚਿਆ ਹੋਇਆ ਮੇਰਾ ਭਰਾ ਲੋਕ ਦਲ ਪਾਰਟੀ ਦੇ ਅਧਿਅਕਸ਼ ਪ੍ਰਦੀਪ ਹੁੱਡਾ ਜੀ ਤੇ ਮੇਰੀਆਂ ਭੈਣਾਂ, ਬੱਚਿਓ, ਬਜ਼ੁਰਗੋ ਤੇ ਹਾਣੀ ਭਰਾਓ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਸਾਨੂੰ ਸਭ ਨੂੰ ਪਤਾ ਹੀ ਹੈ ਕਿ ਚੋਣਾਂ ਦਾ ਬਗਲ ਬਿਗਲ ਵੱਜ ਚੁੱਕਿਆ ਹੈ ਤੇ ਸੈਂਟਰ ਸਰਕਾਰ ਨੇ ਪੰਜਾਬ ਦੇ ਨਾਲ ਹਮੇਸ਼ਾ ਮਤਰੇਈ ਮਾਂ ਵਾਲਾ ਸਲੂਕ ਕੀਤਾ। ਇਹ ਤਾੜੀਆਂ ਵਾਲੀ ਗੱਲ ਨਹੀਂ ਹੈਗੀ, ਗੱਲ ਗੱਲ ਸੁਣ ਕੇ। ਹਾਂ, ਸੋ ਸੈਂਟਰ ਸਰਕਾਰ ਨੇ ਮਤਰੇਈ ਮਾਂ ਵਾਲਾ ਸਲੂਕ ਕੀਤਾ, ਚਾਹੇ ਸਾਡੇ ਕਿਸਾਨ ਭਰਾਵਾਂ ਤੇ ਤਸ਼ੱਦਦ ਕੀਤੇ, ਸਾਲ ਭਰ ਸੜਕਾਂ ਤੇ ਰੁਲੇ, ਸਾਡੇ ਕਿਸਾਨ ਭਰਾਵਾਂ ਨੇ ਸ਼ਹਾਦਤਾਂ ਵੀ ਪ੍ਰਾਪਤ ਕੀਤੀਆਂ, ਫਿਰ ਵੀ ਸਰਕਾਰ ਦੇ ਕੰਨਾਂ ਤੱਕ ਜੂੰ ਨਾ ਸਰਕੀ। ਸਾਡਾ ਆਰਡੀਐਫ ਦਾ ਪੈਸਾ, ਪੇਂਡੂ ਵਿਕਾਸ ਦਾ ਪੈਸਾ ਅੱਠ ਹਜ਼ਾਰ ਕਰੋੜ ਰੁਪਈਆ ਜੇ ਕਿਤੇ ਉਹ ਸਾਨੂੰ ਦਿੱਤਾ ਹੁੰਦਾ ਤਾਂ ਅੱਜ ਪਿੰਡਾਂ ਦੇ ਵਿੱਚ ਹੋਰ ਵੀ ਸੁੱਖ ਸਹੂਲਤਾਂ ਮਿਲ ਸਕਦੀਆਂ ਸੀਗੀਆਂ। ਸੋ ਕਿਉਂ ਨਹੀਂ ਦੇ ਰਹੇ? ਕਿਉਂਕਿ ਪੰਜਾਬ ਦੇ ਵਿੱਚ ਭਾਜਪਾ ਦੀ ਸਰਕਾਰ ਨਹੀਂ, ਉਹ ਨਹੀਂ ਚਾਹੁੰਦੇ ਕਿ ਜਿੱਥੇ ਸਾਡੀ ਸਰਕਾਰ ਹੈ ਅਸੀਂ ਉੱਥੇ ਹੀ ਪੈਸੇ ਦਈਏ, ਜਿੱਥੇ ਉਹਨਾਂ ਦੀ ਸਰਕਾਰ ਨਹੀਂ ਉੱਥੇ ਦਿੰਦੇ ਨਹੀਂ। ਸੋ ਇੱਕ ਗੱਲ ਯਾਦ ਰੱਖਿਓ, ਇਹਨਾਂ ਨੇ ਸਾਰਾ ਕੁਝ ਖਤਮ ਕਰ ਦੇਣਾ ਹੈ। ਆਮ ਲੋਕਾਂ ਦੀ ਸਰਕਾਰ ਨਹੀਂ, ਇਹ ਸਿਰਫ ਤਿੰਨ ਚਾਰ ਘਰਾਣਿਆਂ ਦੀ ਸਰਕਾਰ ਹੈ, ਅੰਬਾਨੀਆਂ ਅਡਾਨੀਆਂ ਦੀ। ਵੱਡੇ ਵੱਡੇ ਸੈਲੋ ਖੁੱਲ ਰਹੇ ਨੇ, ਵੱਡੀਆਂ ਵੱਡੀਆਂ ਜਿਹੜੇ ਮਾਲ ਖੁੱਲ ਰਹੇ ਨੇ, ਸਾਡੇ ਛੋਟੇ ਦੁਕਾਨਦਾਰ ਨੇ ਜਾਂ ਜਿਹੜੇ ਸਬਜ਼ੀ ਵੇਚਣ ਵਾਲੇ ਰੇਹੜੀ ਫੜੀ ਵਾਲੇ ਆ, ਉਹ ਵੀ ਇਹਨਾਂ ਨੇ ਖਤਮ ਕਰ ਦੇਣੇ ਆ। ਇੱਕ ਨਾਰਾ ਲਾਉਂਦੇ ਸੀਗੇ ਵੀ ਗਰੀਬੀ ਖਤਮ ਕਰ ਦੇਣੀ, ਇਹਨਾਂ ਨੇ ਗਰੀਬ ਵੀ ਖਤਮ ਕਰ ਦੇਣੇ ਆ ਸਾਰੇ।
ਖਤਮ ਹੀ ਕਰ ਦੇਣੇ ਇਹਨਾਂ ਨੇ। ਸੋ ਦੋਸਤੋ, ਤੁਹਾਡੇ ਸਾਰਿਆਂ ਦੇ ਸਾਹਮਣੇ ਬੇਨਤੀ ਹੈ ਚਰਨਾਂ ਦੇ ਵਿੱਚ ਕਿ ਆਉਣ ਵਾਲੀ ਇੱਕ ਤਰੀਕ ਨੂੰ ਝਾੜੂ ਦਾ ਬਟਨ ਦਬਾ ਕੇ ਸਰਦਾਰ ਭਗਵੰਤ ਸਿੰਘ ਮਾਨ ਦੇ ਹੱਥ ਮਜ਼ਬੂਤ ਕਰੋ, ਤਾਂ ਕਿ ਆਪਾਂ ਸੈਂਟਰ ਦੇ ਵਿੱਚ ਜਾ ਕੇ ਆਪਣੇ ਹੱਕਾਂ ਲਈ ਲੜ ਸਕੀਏ। ਪਿਛਲੇ ਸੱਤ ਸਾਲ ਸਰਦਾਰ ਭਗਵੰਤ ਸਿੰਘ ਮਾਨ ਇਕੱਲੇ ਪਾਰਲੀਮੈਂਟ ਦੇ ਵਿੱਚ ਲੜਦੇ ਸੀਗੇ। ਮੈਂ ਤੁਹਾਨੂੰ ਯਕੀਨ ਦਿਵਾਉਣਾ, ਜੇ ਕਿਤੇ ਐਤਕੀ ਵੀ ਆਮ ਆਦਮੀ ਪਾਰਟੀ ਦੇ ਹੱਥ ਮਜ਼ਬੂਤ ਕਰਦੇ ਹੋ ਤਾਂ ਪਾਰਲੀਮੈਂਟ ਦੇ ਵਿੱਚ ਇੱਕ ਨਹੀਂ, ਤੇਰਾਂ ਤੇਰਾਂ ਭਗਵੰਤ ਮਾਨ ਜਾ ਕੇ ਲੜਨਗੇ, ਤੇਰਾਂ ਤੇਰਾਂ ਭਗਵੰਤ ਮਾਨ। ਕਿਉਂਕਿ ਟਾਈਮ ਥੋੜਾ, ਅਸੀਂ ਹੋਰ ਵੀ ਪ੍ਰੋਗਰਾਮਾਂ ਤੇ ਜਾਣਾ ਹੈ। ਮੈਂ ਤੁਹਾਨੂੰ ਇਹੀ ਬੇਨਤੀ ਕਰੂੰਗਾ, ਇਹੀ ਗੁਜ਼ਾਰਿਸ਼ ਕਰੂੰਗਾ ਕਿ ਆਉਣ ਵਾਲੀ ਇੱਕ ਜੂਨ ਨੂੰ ਝਾੜੂ ਦਾ ਬਟਨ ਦਬਾ ਕੇ ਸਰਦਾਰ ਭਗਵੰਤ ਸਿੰਘ ਮਾਨ ਤੇ ਕੇਜਰੀਵਾਲ ਸਾਹਿਬ ਦੇ ਹੱਥ ਮਜ਼ਬੂਤ ਕਰੋ, ਤਾਂ ਕਿ ਆਪਾਂ ਆਪਣੇ ਪੰਜਾਬ ਦੇ ਜਿਹੜੇ ਹੱਕ ਹੈ ਸੈਂਟਰ ਸਰਕਾਰ ਦੇ ਗਲ ਵਿੱਚ ਅੰਗੂਠਾ ਦੇ ਕੇ ਲੈ ਕੇ ਆਈਏ ਤੇ ਜਿਹੜਾ ਪੰਜਾਬ ਦਾ ਰੁਕਿਆ ਹੋਇਆ ਪੈਸਾ ਉਹ ਵੀ ਲੈ ਕੇ ਆਈਏ ਤੇ ਆਪਾਂ ਪਿੰਡਾਂ ਦਾ ਤੇ ਸ਼ਹਿਰ ਗਿਣ ਤੋਪੇ ਪਾਵਾਂ ਜਾਮਣ ਦੀ ਛਾਂ ਹੇਠਾਂ, ਨੀ ਮੈਂ ਪੀੜਾਂ ਡਾਵਾਂ, ਚਿੜੀਆਂ ਦੀ ਚੀਚੀ ਦੀ, ਤੋਤਿਆਂ ਦੀ ਟੁਕੜੀ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ। Thank you ਬਾਪੂ ਜੀ, ਤੁਹਾਡੀ ਫਰਮਾਇਸ਼ ਪੂਰੀ ਕਰ ਦਿੱਤੀ ਹੈ।
ਤੇ ਵਿਰਾਜਮਾਨ ਲੋਕ ਸਭਾ ਫਰੀਦਕੋਟ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਉਮੀਦਵਾਰ ਮੇਰੇ ਵੱਡੇ ਭਰਾ ਸਰਦਾਰ ਕਰਮਜੀਤ ਸਿੰਘ ਅਨਮੋਲ ਜੀ, ਸਾਡੇ ਮੇਅਰ ਸਾਹਿਬ ਬਲਜੀਤ ਸਿੰਘ ਚਾਨੀ ਜੀ, ਸੀਨੀਅਰ ਡਿਪਟੀ ਮੇਅਰ ਸਾਹਿਬ ਪ੍ਰਵੀਨ ਪਿੰਨਾ ਜੀ, ਸਾਡੇ ਐਮਸੀ ਸਾਹਿਬ ਜਿਨ੍ਹਾਂ ਦੀ ਵਾਰਡ ਦੇ ਵਿੱਚ ਇਹ ਪ੍ਰੋਗਰਾਮ ਅੱਜ ਹੋ ਰਿਹਾ, ਪ੍ਰਵੀਨ ਮੱਕੜ ਜੀ, ਉਹਨਾਂ ਦੇ ਪੂਰੇ ਪਰਿਵਾਰ ਦਾ, ਔਰ ਸਾਡੇ ਚੇਅਰਮੈਨ ਹਰਜਿੰਦਰ ਸਿੰਘ ਰੋਡੇ ਜੀ, ਤੇ ਵਿਸ਼ੇਸ਼ ਤੌਰ ਤੇ ਹਰਿਆਣਾ ਤੋਂ ਪਹੁੰਚੇ ਹੋਏ ਵੱਡੇ ਵੀਰ ਹੁੱਡਾ ਸਾਹਿਬ ਜੀ ਤੇ ਅਨਮੋਲ ਵੀਰ ਜੀ ਦੀ ਸਾਰੀ ਟੀਮ, ਮੇਰੀਆਂ ਐਮਸੀ ਭੈਣਾਂ, ਸਾਡੇ ਐਮਸੀ ਸਾਹਿਬ, ਮੇਰੀਆਂ ਵੱਡੀਆਂ ਭੈਣਾਂ, ਬਜ਼ੁਰਗ, ਬੱਚੇ, ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦੀ ਹਾਂ। ਆਓ ਗੁਰੂ ਸਾਹਿਬ ਦੀ ਬਖਸ਼ੀ ਹੋਈ ਗੁਰਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਸਾਰਿਆਂ ਦਾ ਬਹੁਤ ਜ਼ਿਆਦਾ ਟਾਈਮ ਨਹੀਂ ਲਵਾਂਗੀ। ਮੈਂ ਸਿਰਫ ਤੁਹਾਡੇ ਸਾਰਿਆਂ ਦੇ ਮਾਧਿਅਮ ਦੇ ਰਾਹੀਂ ਇਹ ਦੱਸਣਾ ਚਾਹਨੀ ਹਾਂ ਆਪਣੇ ਮੋਗਾ ਨਿਵਾਸੀਆਂ ਨੂੰ, ਤੁਸੀਂ ਦੇਖਿਆ ਹੋਵੇਗਾ ਕਿ ਪਹਿਲੀ ਵਾਰ ਕੋਈ ਸਰਕਾਰ ਏਦਾਂ ਦੀ ਹੈ, ਪਹਿਲੀ ਵਾਰ ਸਾਨੂੰ ਇੰਨੇ ਮਿਹਨਤ ਕਰਨ ਵਾਲੇ ਮੁੱਖ ਮੰਤਰੀ ਮਿਲੇ ਹੈ, ਜਿਹੜੇ ਹਮੇਸ਼ਾ ਪੰਜਾਬ ਦੇ ਲਈ ਫਿਕਰਮੰਦ ਰਹਿੰਦੇ ਆ, ਔਰ ਜਿਹੜੀ ਸਰਕਾਰ ਨੇ ਜਿੰਨੀਆਂ ਗਰੰਟੀਆਂ ਦਿੱਤੀਆਂ ਸੀ ਆਲਮੋਸਟ ਸਾਰੀਆਂ ਪਹਿਲੇ ਸਾਲ ਦੇ ਵਿੱਚ ਪੂਰੀਆਂ ਕੀਤੀਆਂ। ਚਾਹੇ ਉਹ ਸਭ ਤੋਂ ਪਹਿਲੀ ਗਰੰਟੀ ਅਸੀਂ ਦਿੱਤੀ ਸੀ ਕਿ ਛੇ ਸੌ ਯੂਨਿਟ ਬਿਜਲੀ ਹਰ ਘਰ ਨੂੰ, ਹਰ ਵਰਗ ਨੂੰ ਮੁਫਤ ਦਿੱਤੀ ਜਾਊਗੀ।
ਅੱਜ ਸਾਡੇ ਮੋਗੇ ਹਲਕੇ ਦੇ ਸਤਾਸੀ ਪਰਸੈਂਟ ਘਰਾਂ ਦਾ, ਮੈਂ ਹਰ ਦੋ ਮਹੀਨੇ ਬਾਅਦ ਬਿਜਲੀ ਬੋਰਡ ਤੋਂ ਰਿਪੋਰਟ ਲੈਂਦੀ ਹਾਂ, ਸਤਾਸੀ ਪਰਸੈਂਟ ਘਰਾਂ ਦਾ ਬਿਜਲੀ ਦਾ ਬਿੱਲ ਜਿਹੜਾ ਹੈਗਾ ਉਹ ਜ਼ੀਰੋ ਆ ਰਿਹਾ। ਪਹਿਲਾਂ ਦੀਆਂ ਸਰਕਾਰਾਂ ਜਿਹੜੀਆਂ ਰਹੀਆਂ, ਉਹ ਹਰ ਵਰਗ ਦੇ ਵਿੱਚ, ਕੁਝ ਵਰਗ ਦੇ ਵਿੱਚ ਜਿਹੜੀਆਂ ਸਹੂਲਤਾਂ ਦਿੰਦੀਆਂ ਸੀ, ਪਰ ਸੀਐਮ ਸਾਹਿਬ ਨੇ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਹਰ ਵਰਗ ਦਾ ਦਰਦ ਸਮਝਿਆ ਤੇ ਹਰ ਵਰਗ ਨੂੰ ਇਹ ਫੈਸਿਲਿਟੀ ਦਿੱਤੀ। ਅਸੀਂ ਸਿਹਤ ਸਹੂਲਤਾਂ ਦੀ ਗੱਲ ਕੀਤੀ ਸੀ, ਸਾਡੇ ਸਰਕਾਰੀ ਹਸਪਤਾਲ ਸਿਰਫ ਸਰਕਾਰ ਬਣਨ ਤੋਂ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਸਿਟੀ ਸਕੈਨ ਦੀ ਮਸ਼ੀਨ ਤੇ ਮੋਗੇ ਦਾ ਸਰਕਾਰੀ ਹਸਪਤਾਲ ਪਹਿਲਾ ਹਸਪਤਾਲ ਬਣਿਆ ਪੂਰੇ ਪੰਜਾਬ 'ਚ ਜਿੱਥੇ ਪੀਡੀਆਟ੍ਰਿਕ ਇਕੋਕਾਰਡੀਓਗ੍ਰਾਫੀ ਸਟਾਰਟ ਕੀਤੀ ਗਈ ਹੈ। ਮੋਗੇ 'ਚ ਤਿੰਨ ਨਵੇਂ ਪ੍ਰਾਇਮਰੀ ਸਕੂਲ, ਜੋ ਅਸੀਂ ਵਾਅਦਾ ਕੀਤਾ ਸੀ ਕਿ ਐਜੂਕੇਸ਼ਨ ਨੂੰ ਇੰਪਰੂਵ ਕਰਾਂਗੇ, ਤਿੰਨ ਨਵੇਂ ਸਕੂਲ ਸਾਡੇ ਬਣ ਕੇ ਤਿਆਰ ਹੋ ਗਏ। ਇੱਕ ਤਾਂ ਬਿਲਕੁਲ ਨੇੜੇ ਤੁਹਾਡੇ ਬਾਬਾ ਟੇਕ ਸਿੰਘ ਪਾਰਕ ਦੇ ਵਿੱਚ ਇੱਕ ਕਮਰੇ ਦੇ ਵਿੱਚ ਬੱਚੇ ਪੜ੍ਹਦੇ ਸੀ। ਅੱਜ ਉੱਥੇ ਜਾ ਕੇ ਦੇਖੋ ਕਿੰਨੀ ਸੋਹਣੀ ਬਿਲਡਿੰਗ ਜਿਹੜੀ ਬੱਚਿਆਂ ਦੇ ਲਈ ਬਣਾ ਕੇ ਤਿਆਰ ਕੀਤੀ ਗਈ ਹੈ, ਡਬਲ ਸਟੋਰੀ ਬਿਲਡਿੰਗ ਹੈ। ਇੱਕ ਛੱਤੀ ਨੰਬਰ ਵਾਰਡ ਦੇ ਵਿੱਚ ਸਕੂਲ ਤਿਆਰ ਕੀਤਾ ਗਿਆ, ਇੱਕ ਨੌ ਨੰਬਰ ਵਾਰਡ ਦੇ ਵਿੱਚ ਸਕੂਲ ਤਿਆਰ ਕੀਤਾ ਗਿਆ, ਜਿੱਥੇ ਖੱਡੇ ਪਏ ਹੋਏ ਸੀ ਉੱਥੇ ਭਰਤ ਪਾ ਕੇ ਅਸੀਂ ਐਡਾ ਸੋਹਣਾ ਸਕੂਲ ਬਣਾ ਰਹੇ ਹਾਂ ਸਾਡੇ ਬੱਚਿਆਂ ਨੂੰ ਸਹੂਲਤਾਂ ਦੇਣ ਦੇ ਲਈ। ਚਾਹੇ ਉਹ ਮੈਡੀਕਲ ਕਾਲਜ ਦੀ ਗੱਲ ਹੋਵੇ, ਮੈਂ ਸੀਐਮ ਸਾਹਿਬ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਸਾਢੇ ਛੇ ਸੌ ਕਰੋੜ ਰੁਪਏ ਦੀ ਲਾਗਤ ਦੇ ਨਾਲ ਸਾਡੇ ਮੋਗੇ ਪਿੰਡ ਸਿੰਘਾਂ ਵਾਲੇ ਮੈਡੀਕਲ ਕਾਲਜ, ਜਿਸ ਤਰ੍ਹਾਂ ਫਰੀਦਕੋਟ ਮੈਡੀਕਲ ਕਾਲਜ ਆ, ਸਾਡੇ ਮੋਗੇ ਬਣਨ ਜਾ ਰਿਹਾ, ਜਿਹਦਾ ਨਕਸ਼ਾ ਤੱਕ ਜਿਹੜਾ ਹੈਗਾ ਅਪਰੂਵ ਹੋ ਚੁੱਕਾ। ਐਸਟੀਪੀ ਪਲਾਂਟ ਦੇ ਲਈ ਜਿਹੜਾ ਸਾਡੇ ਮੋਗੇ ਦਾ ਬਾਈ ਐਮਐਲਡੀ ਪਾਣੀ ਰੋਜ਼ ਵੇਸਟ ਹੋ ਰਿਹਾ ਸੀ, ਸਾਡੇ ਘਰਾਂ ਤੋਂ ਜਿਹੜਾ ਸੀਵਰੇਜ ਦਾ ਪਾਣੀ ਜਾਂਦਾ ਸੀ, ਉਹਦੇ ਲਈ ਸਾਢੇ ਸੋਲਾਂ ਕਰੋੜ ਰੁਪਇਆ ਸੀਐਮ ਸਾਹਿਬ ਨੇ ਪਾਸ ਕਰਕੇ ਦਿੱਤਾ, ਜੋ ਉਹ ਪਾਣੀ ਹੁਣ ਟਰੀਟ ਹੋ ਕੇ ਪੱਚੀ ਸੌ ਸਾਡੇ ਖੇਤਾਂ ਨੂੰ ਜਿਹੜਾ ਇਰੀਗੇਸ਼ਨ ਦੇ ਲਈ ਯੂਜ਼ ਹੋ ਰਿਹਾ, ਉਹ ਅੰਡਰਲਾਈਨ ਪਾਈਪ ਪਾ ਕੇ ਖੇਤਾਂ ਤੱਕ ਪਾਣੀ ਪਹੁੰਚਾਇਆ ਗਿਆ। ਸਾਡੇ ਡੀਸੀ ਆਫਿਸ ਦੀ ਬਿਲਡਿੰਗ ਦੇ ਲਈ ਸਾਢੇ ਗਿਆਰਾਂ ਕਰੋੜ ਰੁਪਇਆ ਸੀਐਮ ਸਾਹਿਬ ਨੇ ਪਾਸ ਕਰਕੇ ਦਿੱਤਾ, ਕਿਉਂਕਿ ਜਦੋਂ ਉੱਥੇ ਕੰਮ ਕਰਾਉਣ ਸਾਡੇ ਪੂਰੇ ਜ਼ਿਲ੍ਹੇ ਤੋਂ ਲੋਕ ਆਉਂਦੇ ਆ, ਉਹਨਾਂ ਨੂੰ ਬੜੀ ਖੱਜਲ ਖੁਆਰੀ ਹੁੰਦੀ ਸੀ, ਕਿਉਂਕਿ ਐਸਡੀਐਮ ਦਫ਼ਤਰ ਜਿਹੜਾ ਦੂਜੀ ਸਾਈਡ ਸੀਗਾ, ਏਡੀਸੀ ਦੂਜੀ ਸਾਈਡ ਬੈਠਦੇ ਸੀ, ਤਾਂ ਕਿ ਇੱਕੋ ਹੀ ਛੱਤ ਦੇ ਅੰਦਰ ਜਿਹੜਾ ਹੈਗਾ ਸਾਰੀਆਂ ਸਹੂਲਤਾਂ ਦਿੱਤੀਆਂ ਜਾਣ। ਸਾਡਾ ਜੁਡੀਸ਼ੀਅਲ ਕੰਪਲੈਕਸ ਜਿਹੜਾ ਹੈਗਾ ਉਹ ਵੀ ਅਸੀਂ ਸ਼ਹਿਰ ਤੋਂ ਬਾਹਰ ਲੈ ਕੇ ਜਾ ਰਹੇ ਹਾਂ, ਕਿਉਂਕਿ ਪਾਰਕਿੰਗ ਦੀ ਬੜੀ ਦਿੱਕਤ ਹੈ ਉੱਥੇ। ਸੋ ਇਸੇ ਤਰ੍ਹਾਂ ਤੁਹਾਡੀ, ਅਗਰ ਮੈਂ ਸਿਰਫ ਤੁਹਾਡੀ ਵਾਰਡ ਦੀ ਗੱਲ ਕਰਾਂ ਤਾਂ ਦੋ ਧਰਮਸ਼ਾਲਾ ਇਹਨਾਂ ਦੋ ਸਾਲਾਂ ਦੇ ਵਿੱਚ ਅਸੀਂ ਤੁਹਾਨੂੰ ਬਣਾ ਕੇ ਦੇ ਦਿੱਤੀਆਂ ਨੇ, ਸੌਂਪ ਦਿੱਤੀਆਂ ਨੇ। ਤੁਸੀਂ ਮਹੱਲਾ ਨਿਵਾਸੀ ਬੈਠੇ ਹੋ ਔਰ ਤੁਹਾਡੀ ਗਲੀਆਂ, ਤੁਹਾਡੀਆਂ ਸੜਕਾਂ ਜਿਹੜੀਆਂ ਹੈਗੀਆਂ ਨੇ, ਮੈਨੂੰ ਲੱਗਦਾ ਹਰ ਗਲੀ ਦੇ ਵਿੱਚ ਤੁਹਾਡੇ ਇੰਟਰਲੌਕ ਟਾਈਲਾਂ ਇਹਨਾਂ ਦੋ ਸਾਲਾਂ 'ਚ ਮੈਂ ਲਗਵਾਈਆਂ ਨੇ। ਸੋ ਤੁਹਾਨੂੰ ਇਹੀ ਬੇਨਤੀ ਕਰਦੇ ਆ ਕਿ ਅਸੀਂ ਬੜੇ ਕਿਸਮਤ ਵਾਲੇ ਆ ਕਿ ਸਾਨੂੰ ਇੰਨੇ ਵਧੀਆ ਕੈਂਡੀਡੇਟ ਜਿਹੜੇ ਜ਼ਮੀਨੀ, ਸਾਡੀ ਜ਼ਮੀਨ ਦੇ ਨਾਲ ਜੁੜੇ ਹੋਏ ਆ, ਜਿਨ੍ਹਾਂ ਨੂੰ ਪਤਾ ਹੈ ਕਿ ਸਾਡੇ ਆਮ ਘਰਾਂ ਦੀਆਂ ਕੀ ਪ੍ਰੋਬਲਮਸ ਹੁੰਦੀਆਂ ਨੇ, ਕੀ ਦਿੱਕਤਾਂ ਹੁੰਦੀਆਂ ਨੇ। ਸੋ ਮੈਂ ਤੁਹਾਨੂੰ ਸਾਰੇ ਆਪਣੀਆਂ ਭੈਣਾਂ ਨੂੰ, ਵੀਰਾਂ ਨੂੰ ਇਹੀ ਬੇਨਤੀ ਕਰਦੀ ਆ ਕਿ ਅਸੀਂ ਅਗਰ ਸੈਂਟਰ ਦੇ ਵਿੱਚ ਵੀ ਸਟਰੋਂਗ ਹੋਣਾ ਤਾਂ ਸਾਨੂੰ ਵੱਧ ਤੋਂ ਵੱਧ ਇੱਕ ਜੂਨ ਨੂੰ ਵੋਟਾਂ ਪਾ ਕੇ ਕਰਮਜੀਤ ਬਾਈ ਜੀ ਨੂੰ ਜਿਤਾ ਕੇ ਸਾਨੂੰ ਪਾਰਲੀਮੈਂਟ ਹਾਊਸ ਭੇਜਣਾ ਪਊਗਾ, ਤਾਂ ਕਿ ਜੋ ਮੁੱਦੇ ਸੈਂਟਰ ਗਵਰਨਮੈਂਟ ਦੇ ਕੋਲ ਇਹਨਾਂ ਨੇ ਰੱਖਣੇ ਉਹ ਵੱਧ ਤੋਂ ਵੱਧ ਰੱਖਣ। ਕਿਉਂਕਿ ਤੁਸੀਂ ਸਾਰਿਆਂ ਨੇ ਦੇਖਿਆ ਕਿ ਇਹਨਾਂ ਦੋ ਸਾਲਾਂ ਦੇ ਵਿੱਚ ਸਾਡਾ ਨਾ ਤਾਂ ਕੋਈ ਐਮਐਲਏ ਟਿਕ ਕੇ ਬੈਠਾ, ਅਸੀਂ ਦਿਨ ਰਾਤ ਮਿਹਨਤ ਕਰ ਰਹੇ ਹਾਂ। ਜਿਹੜੇ ਹੋਰ ਆਉਣ ਵਾਲੇ ਪ੍ਰੋਜੈਕਟ ਹੈ, ਜਿਹੜਾ ਹੋਰ ਅਸੀਂ ਸ਼ਹਿਰ ਨੂੰ ਸੋਹਣਾ ਬਣਾਉਣਾ, ਤੁਸੀਂ ਆਉਣ ਵਾਲੇ ਦਿਨਾਂ 'ਚ ਦੇਖੋਗੇ। ਇੱਥੇ ਚਾਲੀ ਸਾਲ ਬਾਅਦ ਸਬਜ਼ੀ ਮੰਡੀ ਦੇ ਵਿੱਚ ਮੀਟਰ ਲਗਾ ਕੇ ਦਿੱਤੇ ਆ। ਉੱਥੇ ਹਰ ਸਾਲ ਅੱਗ ਲੱਗਦੀ ਸੀਗੀ। ਸਬਜ਼ੀ ਮੰਡੀ ਤੋਂ ਮੇਰੇ ਭਰਾ ਹੋਣਗੇ, ਉਹ ਦੱਸਣ ਕਿ ਚਾਲੀ ਸਾਲ ਬਾਅਦ ਜਿਹੜੇ ਉਹਨਾਂ ਦੇ ਮੀਟਰ ਲਗਾਏ ਆ। ਮੋਗੇ ਇੱਥੇ ਚੌਦਾਂ ਸਾਲ ਬਾਅਦ ਟਰੱਕ ਯੂਨੀਅਨ ਦੇ ਦਰਵਾਜ਼ੇ ਖੁਲਾਏ ਆ, ਜਿੱਥੇ ਇੱਕ ਸੌ ਪੰਤਾਲੀ ਲਗਵਾਈ ਹੋਈ ਸੀ। ਤੁਹਾਡਾ ਹਰ ਵਾਅਦਾ ਹਰ ਅਸੀਂ ਪੂਰਾ ਕਰ ਰਹੇ ਹਾਂ। ਔਰ ਮੈਂ ਤੁਹਾਨੂੰ ਇਹੀ ਭੈਣਾਂ ਨੂੰ, ਵੀਰਾਂ ਨੂੰ ਬੇਨਤੀ ਕਰਦੀ ਹਾਂ ਕਿ ਜਿਸ ਤਰ੍ਹਾਂ ਤੁਸੀਂ ਮੈਨੂੰ ਬਾਈ ਹਜ਼ਾਰ ਦੀ ਲੀਡ ਤੇ ਜਿਤਾ ਕੇ ਭੇਜਿਆ ਸੀ, ਅਸੀਂ ਕਰਮਜੀਤ ਬਾਈ ਜੀ ਨੂੰ ਪੰਜਾਹ ਹਜ਼ਾਰ ਦੀ ਲੀਡ ਸਿਰਫ ਮੋਗੇ ਹਲਕੇ ਤੋਂ ਦਿਵਾਉਣੀ ਆ। ਜੇ ਤੁਹਾਨੂੰ ਸਾਡੇ ਕੰਮ ਪਸੰਦ ਆਇਆ ਤਾਂ ਵੋਟਾਂ ਪਾਇਓ। ਮੈਂ ਸਾਰੇ ਵੀਰਾਂ ਦਾ, ਭੈਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਤੁਸੀਂ ਆਪਣੀਆਂ ਦੁਕਾਨਾਂ ਤੋਂ ਆ ਕੇ, ਕੰਮਾਂ ਤੋਂ ਆ ਕੇ ਸਾਨੂੰ ਸੁਣਨ ਦੇ ਲਈ ਇੱਥੇ ਪਹੁੰਚੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।